ਹਾਂ ਬਾਈ, ਦੇਖਦੇ ਹੁੰਦੇ ਹੋ ਵੀਡੀਓ ਨੇ? ਧੰਨਵਾਦ, ਵਧੀਆ ਹੁੰਦੀਆਂ ਨੇ ਵੀਰੇ।
Thank you ਭਾਜੀ।
ਟ੍ਰੈਂਡ ਮਾਂ ਬਾਈ ਦਾ ਲੈਂਟਰ ਟ੍ਰੈਂਡਿੰਗ ਚ ਆ, ਵੀ ਬਲੌਗ ਬਣਾ ਦਈਏ ਵੀ ਚੱਲ ਜੂਗਾ ਵਧੀਆ ਚੈਨਲ ਮੋਨੇਟਾਈਜ਼।
ਪਿੰਡ ਮਿਲਦੇ ਆ ਪੱਕਾ ਤੁਹਾਨੂੰ ਤਾਂ। ਵੈਸੇ ਹੀ ਕਰਦੇ ਓਕੇ। ਪਿੰਡ ਆ ਜਾਓ ਤੁਸੀਂ।
ਓਕੇ ਬਾਈ, ਓਕੇ।
ਠੀਕ ਹੈ।
ਓਕੇ ਬਾਈ। ਲੋ ਬਾਈ, ਸਤਿ ਸ੍ਰੀ ਅਕਾਲ। ਆਪਣਾ ਨਵਾਂ ਬਲੌਗ ਅੱਜ ਪਹਿਲੀ ਵਾਰੀ ਪਾ ਰਹੇ ਹਾਂ ਬਾਈ। ਇੰਨਾ ਹਿਸਾਬ ਕਿਤਾਬ ਜ਼ਿਆਦਾ ਹੈ ਨਹੀਂ, ਦੱਸ ਦਿਓ। ਐ ਬਾਈ, ਆਪਾਂ ਸੱਬੇ ਬਾਈ ਦਾ ਲੈਂਟਰ ਪੈ ਰਿਹਾ ਅੱਜ, 27 ਤਰੀਕ ਆ। ਹੋਰ ਆਕਾਸ਼ ਜੀ?
ਵਧੀਆ ਬਾਈ, ਵਧੀਆ।
ਸੌਰੀ ਬਾਈ, ਲੇਟ ਹੋ ਗਏ। ਹੋਰ ਬਾਬਾ ਜੀ? ਇਹ ਆਪਣੀ ਬਾਈ ਹੈੱਡ ਨੇ ਬਾਈ ਟੀਮ ਦੇ।
ਘੰਟਾ ਲੇਟ ਬਾਈ ਪੂਰੇ।
ਸੌਰੀ। ਇਹ ਘੁੰਗਰੂ ਜੀ ਬਾਈ ਆਪਣੇ। ਕਿੱਧਰ ਜਾ ਰਹੇ ਆ? ਕਿੱਧਰ?
ਬਈ ਆਪਾਂ ਸੱਬੇ ਘਰਾਂ ਜਾ ਰਹੇ ਹਾਂ, ਘਰਾਂ ਉਹਦੇ ਲੈਂਟਰ ਪੈ ਰਿਹਾ ਸੱਬੇ।
ਆਹ ਨਵੇਂ ਕੱਪੜੇ ਲੈ ਬਾਈ ਘੁੰਗਰੂ, ਚੱਲ ਪਰਾਂ ਨੂੰ ਹੋ ਬਾਈ। ਆ ਵੀ ਲੇਟ ਕਰਾਵਾ ਹੋਰ ਸੌਰੀ ਬਾਈ, ਲੇਟ ਹੋ ਗਿਆ ਯਾਰ ਉਧਰ।
ਬਾਈ, ਤੂੰ ਇੱਧਰ ਬੈਠ ਯਾਰ। ਸੌਰੀ।
ਆ ਵੀ ਲੇਟ ਕਰਾਵਾ, ਸਾਲਾ ਆਇਆ ਨਹੀਂ ਹੈਗਾ।
ਆਪ ਜੀ ਯਾਰ ਬਾਹਰ ਦੇ।
ਚੱਲ ਪਏ ਬਾਈ ਪਿੰਡ ਚੋਂ।
ਬਾਈ ਘੁੰਗਰੂ ਬਾਈ।
ਸਤਿ ਸ੍ਰੀ ਅਕਾਲ ਕਰੋ ਬਾਈ।
ਸਤਿ ਸ੍ਰੀ ਅਕਾਲ ਬਾਈ, ਜਾ ਰਹੇ ਆ ਸੱਬੇ ਬਾਈ ਦੇ ਪਿੰਡ।
ਸਤਿ ਸ੍ਰੀ ਅਕਾਲ ਬਾਈ, ਆਪਣੇ ਨਵੇਂ ਵਲੌਗ 'ਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਆਕਾਸ਼ ਵੀਰਾ।
ਆਕਾਸ਼ ਵੀਰਾ, ਰਜੇਸ਼ ਵੀਰਾ।
ਇਹ ਤਾਂ ਚਲੋ ਇਹ ਤਾਂ ਮੇਨ ਨੇ।
ਚੌਧਰੀ ਵੀਰਾ।
ਇਹ ਤਾਂ ਮੇਨ ਨੇ।
ਬਾਈ, ਇਹ ਰਸਤੇ ਨਾਲ ਆਪਣੀਆਂ ਬਹੁਤ ਯਾਦਾਂ ਜੁੜੀਆਂ ਹੋਈਆਂ।
ਜਾ ਰਹੇ ਆ ਬਾਈ।
ਇੱਕ ਵਾਰੀ ਇਹ ਰਸਤੇ ਤੇ ਬਾਈ ਮੁਕਤਸਰ ਸਾਹਿਬ ਵਾਲੇ ਤੇ ਪਹਿਲਾਂ ਗਏ ਸੀ ਆਪਾਂ, ਤੋ ਉਦੋਂ ਬਾਈ ਦਾ ਫੋਨ ਨਿਕਲ ਗਿਆ ਸੀ ਬਾਈ 12 ਪ੍ਰੋ।
ਹੁਣ ਬਾਈ 15 ਦਾ ਆ, ਹੁਣ ਬਾਈ ਦਾ।
ਹੁਣ ਬਾਈ ਦੁਬਾਰੇ ਫੇਰ ਉਸੇ ਰਸਤੇ ਜਾ ਰਿਹਾ। ਮੈਨੂੰ ਲੱਗਾ ਬਾਈ ਤੇਰਾ 15 ਪ੍ਰੋ ਵੀ ਨਿਕਲਿਆ ਰਿਹਾ ਓਏ। ਚਲੋ ਬਾਈ, ਬਾਕੀ ਮਾਨੂੰ ਬਾਈ ਇੰਨਾ ਹਿਸਾਬ ਨਹੀਂ ਹੈਗਾ ਬਲੌਗ ਕਾ ਯਾਰ, ਪਹਿਲੀ ਵਾਰੀ ਬਣਾ ਰਹੇ ਆ ਬਾਈ।
ਅੱਗੇ ਦਿਖਾਉਂਦੇ ਆ ਬਾਈ ਤੁਹਾਨੂੰ।
ਜਿਸ ਤਰ੍ਹਾਂ ਦਾ ਹੋਏਗਾ ਹਿਸਾਬ ਕਿਤਾਬ ਜਾਂ ਬਾਈ ਬਣਾਈ ਜਾਵਾਂਗੇ ਦੇਸੀ ਆ, ਕਿਉਂ ਬਾਈ?
ਦੇਸੀ ਟੱਚ।
ਕਿਉਂ ਬਾਈ?
ਯੈਸ।
ਹਾਂਜੀ, ਕਿਉਂ ਬਾਈ?
ਪਹਿਲਾ ਵਲੌਗ ਆ ਬਾਈ, ਸਪੋਰਟ ਕਰਿਓ ਤੇ ਸਾਰੇ।
ਤੇ ਯਾਰ ਦੇਖ ਲਓ ਬਾਈ, ਇਹ ਵੀ ਪਿਆ, ਇਹ ਵੀ ਆਰਾਮ ਨਾਲ ਪਿਆ। ਹਜੇ ਕਿੰਨਾ ਕੁ ਚੱਲੇ ਆ ਬਸ ਆਪਾਂ? 10 ਕੁ ਕਿਲੋਮੀਟਰ ਚੱਲੇ ਹੋਣੇ ਨਾ।
15 20।
ਬਸ 100 ਵੀ ਗਿਆ ਬਾਈ, ਉਤਰਾਂਗੇ 100 ਤਾਂ ਬਹੁਤ ਟਾਈਮ ਪਿਆ ਅਰਮਾਨ। ਆ ਬਾਈ ਫੋਨ ਲੈ ਆਇਆ ਬੰਦਾ ਯਾਰ 10, ਹੁਣ ਇਹ ਕਰਾ 13 ਪ੍ਰੋ ਲੈਣਾ। ਹੁਣ ਕਿਹੜਾ ਲਏਗਾ ਓਏ? ਕੱਲ ਦਾ ਸਾਲੇ 13 ਗਿਆ।
ਦਿਨ ਮੇ ਦਿਨ ਵੱਧਦਾ ਜਾ ਰਿਹਾ ਵੀ 13 ਦੇ।
ਨਾ, ਜੇ ਮੈਨੂੰ ਖਾਣਾ ਪੀਣਾ ਪੈ ਗਿਆ, ਹੈਗੇ ਆ ਤੇਰੇ ਕੋਲ ਪੈਸੇ ਓਏ? ਦਿਖਾਈਂ ਕਿੰਨੇ ਕੁ ਲੈ ਰਿਹਾ।
ਗੇਜੀ ਵੀ ਡੂੰਘੀ ਆ।
ਤੇਰੀ ਭੈਣ, ਭੈਣ, 300 ਰੁਪਇਆ ਬਸ ਠੀਕ ਆ, ਪਰ ਮਾਰਾ ਸਰ ਜੇਗਾ। ਕਿਉਂ, ਥਾਰੇ ਕੋਲ ਤਾਂ ਨਹੀਂ ਹੋਣਾ 300 ਰੁਪਇਆ ਕਿਸੇ ਕੋਲ, ਸਾਰਿਆਂ ਕੋਲ। ਹੈਂ ਬਾਈ, ਤੇਰੇ ਕੋਲ ਤਾਂ ਨਹੀਂ ਆਇਆ 300 ਰੁਪਇਆ ਬਾਈ? ਇਹ ਲੈ ਰਿਹਾ ਬਾਈ ਜੀ ਆਪਣਾ।
ਸਾਰਿਆਂ ਕੋਲ ਨਹੀਂ ਨਿਕਲਣਾ 300 ਇਕੱਠੇ।
ਖੜ ਜਾ, ਮੈਂ ਬਾਹਰ ਆਇਆ, ਗੱਡੀ ਲਵੇ ਲਾਈਂ, ਕਾਲੀ ਲਵੇ, ਇਹਨਾਂ ਦੇ ਪੁੱਛਾਂ ਵੀ ਤੇਰੇ ਕੋਲ 300 ਹੈਗਾ, ਵੀ ਮਾਰਾ ਬੰਦਾ 300 ਲੈ ਰਿਹਾ।
ਆਏ ਓਏ ਨੀਚੇ ਹੋਈ। ਇਹ ਆ ਬਈ ਡਰਾਈਵਰ ਆਪਣਾ।
ਬੰਦੇ ਪਛਾਣ ਰਹੇ ਆ ਬਈ ਪੰਪ ਨੂੰ। ਜਾਓ ਮਿਲ ਕੇ ਆ ਬਾਈ।
ਪਾ ਦੇ ਅੰਕਲ 2500।
ਦੇਖ ਵੀਰੇ, ਡੀਜ਼ਲ 2500। ਉੱਧਰ ਦੇਖ ਲਓ ਬਾਈ ਮਿਲ ਰਹੇ ਆ ਬਾਈ, ਪਛਾਣ ਪਛਾਣ ਲੈ ਬਾਈ।
ਹੋਰ ਵੀਰੇ?
ਘੈਂਟ ਆ ਮੁੰਡੇ।
ਵਧੀਆ ਵਧੀਆ ਬਾਈ।
ਮੁੰਡੇ ਘੈਂਟ ਆ ਜੀ।
ਕਿੰਨੇ ਦਾ ਹੋਈ? 1500। ਪੂਰੀ ਠੰਡਾ ਲਈ। ਆ ਜਾ, ਆ ਜਾ।
ਕਰਦਾ ਮੈਂ ਕਰਾਂਗਾ, ਠੀਕ ਆ।
ਪੈਸੇ ਤਾਂ ਉਸ
ਪੈਸੇ ਕਿਹੜੇ ਫੋਨ ਚ ਕਰਨੇ ਚ?
ਓਏ ਸਮੋਸੇ ਲੈ ਲਾ ਯਾਰ,
ਬਾਬਾ ਜੀ
ਇਹ ਕਹਿ ਰਿਹਾ ਬਈ ਸਮੋਸੇ।
ਚਿੱਪ ਲੈ ਲਾ ਯਾਰ।
ਓਏ ਸਾਲੇ ਸਮੋਸੇ ਉਰੇ ਬੈਠ ਕੇ ਥੋੜੀ ਖਾਣੇ ਆ, ਜਾਂਦੇ ਜਾਂਦੇ ਕੋਕ ਪੀ ਲਾਂਗੇ। ਆ ਰੋ ਪਕੌੜੀਆਂ ਨਮਕੀਨ ਲੈ ਲਾਂ ਕੋਈ ਲੇਜ ਲੂਜ।
ਓਏ
ਇਹੀ ਦੁਕਾਨ ਤੇ ਜਿੱਥੇ ਪਹਿਲਾਂ। ਕਿਹੜਾ ਠੰਡਾ ਲੈਂਗੇ ਬਈ?
ਭੈਣਾਂ ਪਛਾਣ ਰਹੀਆਂ ਸਾਨੂੰ। ਸਤਿ ਸ੍ਰੀ ਅਕਾਲ ਕਰ।
ਸਤਿ ਸ੍ਰੀ ਅਕਾਲ ਅੰਕਲ ਜੀ।
ਅੰਕਲ ਡਿਊ ਦਿਓ ਇੱਕ।
2 ਲੀਟਰ ਵਾਲੀ ਜੀ।
2 ਲੀਟਰ ਵਾਲੀ ਡਿਊ ਜੀ। ਓਏ ਪੈਸੇ ਕੱਢ ਓਏ।
ਦੱਸੋ ਆਪਣੇ ਵਲੌਗ ਬਾਰੇ।
ਇਸ ਨੂੰ ਨਹੀਂ ਪਤਾ ਬਲੌਗ ਬਾਰੇ ਵਿਚਾਰੇ ਨੂੰ।
ਹੋਰ ਅੰਕਲ ਜੀ ਕੁਰਕੁਰੇ ਰੱਖ ਦੇ।
ਅੰਕਲ ਐ ਲੈ।
ਲੈ ਲਾ ਖਾਸੇ ਕੇ ਯਾਰ,
ਖਾਸੇ ਕਹਤੇ ਬਾਈ, ਰਮਾਨ ਨੇ ਕਹਿ ਰਹੇ ਖਾਸੇ।
ਖਾਸੇ ਕੇ ਲੈ ਲਾ।
ਪੈਸੇ ਦੇ ਦੇਗਾ ਬਾਈ। ਆ ਦੇਖ ਲਓ ਬਾਈ, ਬਾਈ ਬਠਿੰਡੇ ਪਹੁੰਚ ਗਏ ਬਾਈ। ਆ ਮਿਲੇ ਆ ਬਾਈ ਹੁਣੇ। ਆ ਵੀ ਯਾਰ। ਹਾਂਜੀ ਬਾਬਾ ਜੀ, ਸੈੱਟ ਆ ਮਾਹੌਲ ਬਾਈ। ਬਾਈ ਵਧੀਆ ਹੁੰਦੀਆਂ ਨੇ ਵੀਡੀਓ। ਆ ਵੀ ਇਹਨੂੰ ਦਿਆ ਫੋਨ, ਸਾਲਾ ਲੱਕੇ ਦਿਖਾਈ ਚੱਲਾ ਜਾਂ ਲੱਤਾਂ ਦਿਖਾਈ ਚੱਲਾ, ਮੂੰਹ ਤਾਂ ਦਿਖਾਉਂਦਾ ਹੀ ਨਹੀਂ। ਆ ਦੇਖ ਲਓ ਬਾਈ ਮੁੰਡੇ।
ਭੈਣ ਉਹਦਾ ਧੱਕੀ ਕੇ ਬਾਹਰ ਹੀ ਕੱਢੀ ਫਿਰਾ ਚੈਨ ਕਹਦੇ ਅੰਦਰ ਕਰਨਾ।
ਵਿਛੋੜਾ ਪੈ ਚੱਲ ਫਿਰ ਠੰਡਾ ਕੱਢੋ, ਨਮਕੀਨ ਕੱਢੋ।
ਹੈਂ?
ਉਹ ਪਿਆ ਕੱਢਿਆ ਨਹੀਂ ਕਿੰਨਾ ਕੰਮ।
ਚਲੋ ਬਾਈ, ਚੱਲੀਏ।
ਉਹ ਥਰਮਲ ਪਲਾਂਟ ਕੀ ਹੈਗੀ ਹੈ ਬਣਾ।
ਬਾਈ ਹਲਕੀ ਜਿਹੀ ਪਾਰਟੀ ਐ, ਅਰਮਾਨ ਨੇ ਠੰਡੇ ਦਵਾਏ ਆ ਬਾਈ। ਬਾਈ ਦਾ ਘਰੇ ਬਹੁਤ ਦੂਰ ਆ ਸੱਬੇ ਬਾਈ ਤੇਰਾ ਤਾਂ ਯਾਰ।
ਫ੍ਰੀ ਫਾਇਰ ਵਾਲੇ, ਉਹਦੇ ਫ੍ਰੀ ਫਾਇਰ ਵਾਲੇ ਉਹ। ਸੱਚੀ ਉਹ ਆਇਆ, ਦਿਖਾ ਦੇ ਯਾਰ, ਫ੍ਰੀ ਫਾਇਰ ਵਾਲੇ ਵੀ ਦਿਖਾ ਦੇ।
ਉਹ ਕਾਹਨੂੰ ਆ ਫ੍ਰੀ?
ਉਹ ਸੱਚੀ ਦਿਖਾ ਦੇ, ਉਹ ਦੇਖੀ ਚੱਕ ਕੇ।
ਇਹ ਕਹਿ ਰਹੇ ਬਾਈ ਫ੍ਰੀ ਫਾਇਰ ਵਾਲੇ ਆ, ਦੱਸ ਬੁਰਜ ਇਹ ਕੇ ਆ, ਚਿਮਨੀਆਂ ਜੀਆਂ। ਚੱਲ ਬਾਈ, ਹੁਣ ਬਸ ਉਰੇ ਬੰਦ ਕਰ ਰਹੇ ਆਪਾਂ, ਹੁਣ ਬਾਈ ਕੇ ਘਰੇ ਹੀ ਮਿਲਾਂਗੇ, ਕਿਉਂ ਓਏ?
ਜੇ ਕੋਈ ਗਲਤੀ ਹੋਈ ਬਾਈ ਵਲੋਗ ਚ ਦੱਸੋ।
ਹਾਂ ਯਾਰ ਬਾਈ, ਮਾਨੂੰ ਨਹੀਂ ਇੰਨਾ ਹਿਸਾਬ ਹੈਗਾ ਬਾਈ ਬਣੇ ਵੀ ਮੈਂ ਤਾਂ ਗੱਡੀ ਦਾ ਰਸਤਾ ਹੀ ਦਿਖਾਈਏ, ਕਿਉਂ ਓਏ? ਹੈ ਬਾਈ, ਘੁੱਟ ਭਰਨ ਲੱਗਿਆ, ਡੈਕਾ ਲੱਗਿਆ, ਠੰਡਾ ਡੁੱਲ ਗਿਆ ਓਏ।
ਅਰਮਾਨ।
ਉਹ ਨਾ ਯਾਰ।
ਪੀ ਲਾ।
ਖੋਲ ਯਾਰ ਸੀਸਾ।
ਬਾਂਹ ਲਿਬੜ ਗਈ, ਸਾਰਾ ਮੂੰਹ ਲਿਬੜ।
ਚਿਪ ਚਿਪ ਯਾਰ, ਇਹਨਾਂ ਨੂੰ ਇਹ ਤਾਂ ਅਕਲ ਨਹੀਂ ਹੈਗੀ ਯਾਰ, ਬਦਤਮੀਜ਼ਾਂ ਨੂੰ
ਹੋ ਜਾ ਕੈਮਰਾਮੈਨ ਤੂੰ।
ਨੌਨਸੈਂਸ।
ਉਹ ਠੰਡਾ ਪਾਈਏ ਓਏ।
ਬਲੱਡੀ ਬਾਸਟਰਡ ਕਹਦੇ।
ਬਲੱਡੀ ਬਾਸਟਰਡ ਸਾਲੇ, ਨੌਨਸੈਂਸ।
ਕੱਪੜੇ ਲਿਬੜ ਗਏ ਬਾਈ ਇਸਕੇ ਨਵੇਂ ਕੱਪੜੇ ਦੇ। ਚੱਲ ਕੁਛ ਨਹੀਂ ਹੁੰਦਾ, ਇਸ ਨੂੰ ਅੱਗੇ ਬੰਨੋ ਬੋਨਟ ਨਾਲ, ਸੁੱਕ ਜਾਏਂਗੇ ਸਾਲੇ ਕੇ। ਅੱਗੇ ਬੰਨ੍ਹ ਦੀਏ ਤੈਨੂੰ ਰੱਸੇ ਨਾਲ ਓਏ।
ਚਿਪ ਚਿਪ ਕਰੇਗੀ।
ਹੈਂ?
ਉਹ ਨੈਪਕਿਨ ਦੇ ਦੇ।
ਆ ਨੈਪਕਿਨ ਸਾਲੇ, ਉਰੇ ਤੂੰ ਉਰੇ ਕੋਈ ਗੱਡੀ 'ਚ ਨੈਪਕਿਨ ਨਹੀਂ ਹੁੰਦੇ, ਲੀਰਾਂ ਹੋਏ ਕਰਾਂ ਗੱਡੀ ਸਾਫ਼ ਕਰਨ, ਉਹ ਦੇ ਦਿਓ ਇਸ ਨੂੰ ਕੱਢ ਕੇ ਕੋਈ।
ਉਹ ਦੇ ਦੇ ਲੀਰਾਂ।
ਆ ਪਹੁੰਚ ਗਏ ਬਾਈ ਸੱਬੇ ਬਾਈ ਦੇ ਪਿੰਡ।
ਉੱਪਰੋਂ ਨਿਕਲ ਜੇਗੀ ਯਾਰ।
ਪੁੱਛ ਕਿਉਂ ਬਾਈ, ਪਹੁੰਚ ਗਏ?
ਇੱਧਰ ਦੀ ਘੁਮਾ, ਇੱਧਰ।
ਹਾਂਜੀ ਬਾਈ।
ਬਾਕੀ ਬਾਈ ਤੁਹਾਨੂੰ ਅੱਗੇ ਦੱਸਦੇ ਆ।
ਉਹ ਖੜੀ ਥਾਰ ਮਲੇ।
ਉਹ ਖੜੀ।
ਅਗਲੇ ਉਹ ਚ ਦੱਸਦੇ ਆ ਬਾਈ, ਸਾਨੂੰ ਤਾਂ ਇੰਨਾ ਹਿਸਾਬ ਹੈ ਨਹੀਂ ਯਾਰ ਜੀ। ਦੇਖ ਲਓ ਬਾਈ, ਪਹੁੰਚ ਗਏ ਬਾਈ ਕੇ ਪਿੰਡ। ਕਿਉਂ ਬਾਈ? ਉਹ ਬਾਈ ਟੈਂਟ ਲਾ ਰੱਖਿਆ ਬਾਈ ਨੇ ਵੀ ਲੈਂਟਰ ਤੇ ਬਹੁਤ ਦੁਨੀਆ ਬਾਈ, ਦੇਖਦੇ ਆ ਜਾ ਕੇ ਕਿੰਨੇ ਕੁ ਆਏ ਹੋਣੇ। ਇਹ ਆ ਗਏ ਬਾਈ, ਇਹਦਾ ਚਲੋ। ਹਾਂ। ਚੱਲ ਤੂੰ ਅੱਗੇ ਤੁਰ, ਜ਼ਿਆਦਾ ਨਾ ਸਲਾਹਾਂ ਦੇ। ਇਹ ਦੇਖ ਬਾਈ, ਆ ਮਿਲ ਰਿਹਾ ਇਹਨਾਂ ਨੂੰ। ਕੌਣ ਬਾਈ, ਤੇਰੀ ਸਹੇਲੀ? ਹੋਰ ਬਾਈ, ਵਧੀਆ ਵੀਰੇ। ਹੋਰ ਵੀਰੇ, ਤਾਂ ਫੋਟੋਆਂ ਜਿੰਨੀਆਂ ਮਰਜ਼ੀ ਬਾਈ। ਇਹ ਦੇਖ ਲਓ ਬਾਈ। ਬਾਈ ਹਜੇ ਬਾਈ ਦੇ ਲੈਂਟਰ ਤੇ ਜਾਣ ਲੱਗਿਆ ਰਸ, ਬਾਈ ਮਿਲ ਗਏ ਰਸ।
ਕੋਈ ਨਾ ਬਾਈ, ਆਪਣੀ ਬਾਤ
ਥੋਨੇ ਵੀ ਫੋਟੋ ਕਰਾਣੀ ਆ ਬਾਈ? ਹੈਂ?
ਕਰਦੇ ਸਾਰੇ ਨਹੀਂ ਕਰਦੇ।
ਨਾ, ਨਾਲ ਗਏ ਆ ਬਾਈ ਸਾਰੇ। ਉਹ ਤਾਂ ਮੇਨ ਆ ਮਾਰੇ। ਦੇਖ ਲਓ ਬਾਈ, ਪਹੁੰਚ ਗਏ। ਇਹ ਦੇਖੋ ਬਾਈ, ਕਿੰਨਾ ਇਕੱਠ ਹੋ ਰਿਹਾ। ਕਿਉਂ ਪੁੱਤ ਗੋਗੇ, ਤੇਰੇ ਲੈਂਟਰ ਪਾ ਵੀ ਇਤਨਾ ਹੀ ਕਰਨਾ ਇਕੱਠ, ਅਰਮਾਨ ਕੇ ਲੈਂਟਰ ਪਾ ਵੀ, ਠੀਕ ਆ ਓਏ। ਕਿੱਥੇ ਸ਼ਾਇਦ।
ਹਾਂਜੀ ਬਾਬਾ ਜੀ। ਆ ਦੇਖ ਲਓ ਬਾਈ, ਬਾਈ ਦੇ ਲੈਂਟਰ ਤੇ। ਤੋ ਬਾਈ ਤੂੰ ਤਾਂ ਮਿਲ ਰਿਹਾ ਗੋਗੇ ਉਹਨਾਂ ਨੂੰ।
ਓਏ ਆ ਦੇਖੀ ਕੀ ਕੁਛ ਆ, ਆਪਾਂ ਪਿੰਡ ਮਿਲਦੇ ਆ ਪੱਕਾ ਤੁਹਾਨੂੰ ਤਾਂ ਵੈਸੇ ਹੀ ਕਰਦੇ, ਠੀਕ ਆ?
ਓਕੇ।
ਪਿੰਡ ਆ ਜਾਓ ਤੁਸੀਂ, ਚੰਗਾ?
ਓਕੇ ਬਾਈ, ਓਕੇ।
ਸਿੱਧੇ, ਠੀਕ ਆ?
ਓਕੇ ਬਾਈ।
ਆ ਮਾੜਾ ਪਿੰਡ ਆ ਜਾਓ ਤੁਸੀਂ।
ਠੀਕ ਹੈ ਜੀ, ਠੀਕ ਹੈ। ਓਕੇ। ਬਾਈ ਕਹਿ ਰਿਹਾ ਵੀ ਪਿੰਡ ਆਇਓ, ਤੂੰ ਤਾਂ ਕਹਿ ਰਿਹਾ। ਕੀ ਕਹਿ ਰਿਹਾ ਉਹ ਤੂੰ ਤਾਂ?
ਤੂੰ ਤਾਂ ਬਾਈ ਯਾਰ ਪਿੰਡ ਆ ਜਾ, ਆਪਾਂ ਉੱਥੇ ਮਿਲਦਾ ਨਾ, ਇਕੱਠ ਜ਼ਿਆਦਾ।
ਗੋਗਾ ਬਾਈ, ਹਾਂ, ਤੁਸੀਂ ਵੀ ਆਏ ਪਿੰਡ ਯਾਰ।
ਆ ਸੱਬੇ ਬਾਈ ਦੇ ਲੈਂਟਰ ਤੇ ਬਾਈ। ਹਾਂਜੀ ਗੋਗਾ ਜੀ। ਉਹ ਬਾਈ ਭੀੜ ਐਨੀ ਸੀ, ਫਿਰ ਸੱਬੇ ਵੀਰੇ ਦਾ ਭਰਾ ਸਾਨੂੰ ਆਕਾਸ਼ ਅੰਦਰ ਲੈ ਕੇ ਆਇਆ, ਕਹਿੰਦਾ ਬਾਈ ਤੁਸੀਂ ਏਸੀ 'ਚ ਬੈਠੋ ਬਾਈ। ਕਿੰਨੇ ਬੰਦੇ ਆ ਰਹੇ ਆ ਗੋਗੇ ਉਰੇ? 400-500 ਹੋਣਾ ਨਾ। ਬਹੁਤ ਬੰਦਾ ਆਇਆ ਹੋਣਾ ਵੀ ਬਾਈ ਦੇ ਲੈਂਟਰ ਤੇ। ਬਾਈਆਂ ਨੇ ਆਪਾਂ ਨੂੰ ਸਪੈਸ਼ਲ ਯਾਰ ਬਿਠਾ ਕੇ ਵਿਚਾਰੇ। ਧੰਨਵਾਦ ਬਾਈ ਯਾਰ। ਕਿਉਂ ਆਕਾਸ਼ ਜੀ? ਉਹ ਬਾਈ ਬਾਹਰ ਕੋਈ ਇਹਨਾਂ ਨੂੰ ਫੋਟੋ ਕਰਾਉਣ ਵਾਲਾ ਆ ਰਿਹਾ ਹੋਣਾ। ਵਧੀਆ ਰਿਸਪੈਕਟ ਕਰ ਰਹੇ ਆ ਬਾਈ ਬੰਦਿਆਂ ਨੂੰ। ਬਹੁਤ ਵਧੀਆ ਬੰਦੇ ਨੇ ਬਾਈ ਸੱਬਾ ਵੀਰਾ। ਲੈਂਟਰ ਤੇ ਬਾਈ ਇੰਨਾ ਖਾੜੇ ਵਾਲਾ ਇਕੱਠ ਹੋਇਆ ਪਿਆ। ਭੈਣ ਹੁਣੇ ਫੋਟੋ ਕਰਾਉਣ ਆਈਆਂ ਨੇ ਗੋਗੇ ਨੂੰ। ਬਾਈ ਬਾਹਰ ਵੀ ਫੁੱਲ ਬੰਦੇ ਖੜੇ ਆ ਬਾਈ। ਬਾਈ ਯਾਰ ਦੋ ਕੁ ਬਾਊਂਸਰ ਦਿਓ ਸਾਨੂੰ, ਦੋ ਗੱਡੀਆਂ ਦਿਓ, ਪਾਇਲਟ ਜਿਪਸੀਆਂ, ਅਸੀਂ ਵੀ ਸਟਾਰ ਵਾਲੀ ਫੀਲਿੰਗ ਲਈਏ। ਕਿਉਂ ਬਈ? ਇੱਕ ਅੱਗੇ ਹੋਵੇ ਗੱਡੀ, ਇੱਕ ਪਿੱਛੇ, ਨਾਲ ਟੋਲ ਟੈਕਸ ਦੇ ਲਓਗੇ। ਉਹ ਕਰਾ ਰਹੇ ਆ ਬਾਈ ਗੋਗੇ ਨਾਲ ਫੋਟੋ। ਇਹ ਸੱਬੇ ਬਾਈ ਦੇ ਘਰੇ, ਇਹ ਚਾਚੇ ਹੋਣਾਂ ਦਾ ਘਰ ਆ ਬਾਈ ਸੱਬੇ, ਹੈ ਬਾਈ? ਸੱਬੇ ਵੀਰੇ ਦੇ ਚਾਚੇ ਦਾ ਘਰ ਆ। ਅੱਛਾ। ਹਾਂਜੀ ਬਾਬਾ ਜੀ, ਕੀ ਹਾਲ ਆ ਬਾਬਾ ਜੀ? ਓਹੋ, ਕੀ ਹੋ ਗਿਆ, ਥੱਕ ਗਿਆ? ਕਰਾ ਲਓ ਬਾਈ, ਕਰਾ ਲਓ। ਆਹ ਥਾਰੇ ਆਹ ਉਰੀ ਰਹਿ ਜਾਏਂਗੇ ਬਾਈ, ਕੋਈ ਚੱਕਰ ਨਹੀਂ। ਆਹ ਜਿੰਨੇ ਬੰਦੇ ਆ, ਇਹਦਾ ਕੱਲੇ ਕੱਲੇ ਰਾਤ ਵੀ ਲਾ ਲਏਂਗੇ। ਆ ਦੇਖੋ ਬਾਈ, ਭੀੜ ਜ਼ਿਆਦੇ ਆ, ਬਾਊਂਸਰ ਵਾੜ ਰਹੇ ਆ।
ਬਾਕੀ ਬਾਹਰ ਸਾਰੇ ਖੜੇ।
ਆ ਬਾਈ ਬਾਊਂਸਰ ਲੈ ਕੇ ਜਾ ਰਹੇ ਆ, ਭੀੜ ਜ਼ਿਆਦੇ ਆ ਗੋਗੇ।
ਆ ਜਾਓ, ਆਉਣ ਦੋ ਵੀਰੇ।
ਆ ਦੇਖੋ ਬਾਈ।
ਬਾਕੀ ਉੱਪਰ ਲਾ ਦੋ।
ਉਹ ਬੈਠਾ ਬਾਈ।
ਆ ਦੇਖੋ ਬਾਈ
ਯਾਰ ਮਾੜਾ ਜਿਹਾ ਬਾਈ ਬਣ ਕੇ ਯਾਰ, ਓਏ ਬਾਈ ਮਾੜਾ ਜਿਹਾ ਬਾਹਰ ਜਾ ਵੜੋ ਯਾਰ। ਬਹੁਤ ਯਾਰ ਉਹ ਉਸਤਾਦ
ਵੀਰੇ ਯਾਰ ਥੋੜਾ ਜਿਹਾ ਆਜੋ ਵੀਰੇ, ਬਸ 2 ਮਿੰਟ ਬਾਈ, ਮੈਂ ਮਿਲ ਲਾਂਗਾ।
ਹਾਂਜੀ ਬਾਬਾ ਜੀ।
ਭਾਜੀ ਆ ਜਾਓ ਯਾਰ, ਮੇਰਾ ਵੀਰ ਯਾਰ ਕੀ।
ਸ਼ੈਵੀ ਵੀਰੇ ਬਲੌਗ ਵੀ ਬਣਾ ਦਈਏ ਮੱਝ ਅੱਜ ਮੈਂ ਪਾ ਦਈਏ ਪਹਿਲਾਂ ਬਾਈ ਦੇ ਲੈਂਟਰ ਦਾ।
ਮੈਂ ਆਉਂਗਾ ਬਲੌਗ 'ਚ ਫਿਰ।
ਬਾਈ ਆ ਗਏ, ਤੁਸੀਂ ਮੇਨ ਬੰਦੇ ਹੋ ਬਾਈ ਸਾਡੇ।
ਮਾੜਾ ਸਾਈਡ ਤੇ
ਬਾਈ ਚੱਲੂਗਾ ਬਾਈ। ਕਾਸ਼ ਹੈ ਭਰਾ ਆਪਣੇ ਨਾਲ ਵੀ, ਮਤਲਬ 2 ਸਾਲ ਤੇ ਗੋਗੇ ਘਰ ਚ ਬਾਈ ਚ ਜਿੰਨੀ ਬਾਈ ਨੇ ਹੈਲਪ ਕਰੀ ਆ ਬਾਈ। ਨਹੀਂ ਬਾਈ ਯਾਰ।
ਗੋਗੇ ਦੀ ਮਿਹਨਤ ਆ।
ਹਾਂ, ਗੋਗਾ ਘੁੰਗਰੂ।
ਗੋਗੇ ਲੇਟ ਹੋ ਗਿਆ, ਤਸਲੇ ਜਗਾਉਣ ਤੇ ਉਸਤਾਦ ਤੈਨੂੰ ਲੈਂਟਰ। ਹੁਣ ਕੀ ਲੈਂਟਰ ਪੱਟਣਾ, ਤਸਲੇ ਤਾਂ ਪਹਿਲਾਂ ਜਗਾਉਣਾ ਤੇ ਤੈਨੂੰ। ਹੁਣ ਤੈਨੂੰ ਅਗਲੀ ਮੰਜ਼ਲ ਤੇ ਜਗਾਵਾਂਗਾ, ਜਦੋਂ ਉੱਪਰਲੀ ਮੰਜ਼ਲ ਪਾੜੀ ਨਾ, ਟਾਈਮ ਨਾਲ ਪਹੁੰਚ ਜੀ।
ਬਹੁਤ ਇਕੱਠ ਆ ਨਾ ਬਾਈ ਯਾਰ।
ਚੱਲੇ ਤਾਂ ਹੁਣ ਵੀ ਟਾਈਮ ਨਾਲ ਹੀ ਦੀ ਬਾਈ।
ਬਹੁਤ ਇਕੱਠ ਆ ਵੀਰੇ ਹਨਾ।
5 ਘੰਟੇ।
ਮੈਂ ਬਹੁਤ ਰਸ਼ ਆ ਬਾਹਰ ਫੁੱਲ ਜ਼ਿਆਦੇ ਬਾਈ।
ਸੱਬੇ ਬਾਈ ਨਾਲ ਬੈਠੇ ਅੰਦਰ, ਅੰਦਰ ਆ ਗਏ।
ਹਾਂਜੀ, ਆਹ ਦੇਖੋ ਘੁੰਗਰੂ ਆਈ ਭਈਆ ਬੰਦਾ ਉੱਦੇ ਆਇਆ ਨਹੀਂ ਸੀ ਮੋਹਾਲੀ, ਦੇਖ ਲਓ ਅੱਜ ਧੱਕੇ ਤੋਂ ਲੈ।
ਗੁਰੂ ਇਹਦੇ ਨਾਲ।
ਹਾਂ ਜੀ, ਘੁੰਗਰੂ ਆ ਜੀ।
ਹੋਰ ਬਾਈ ਕਹਿੰਦਾ ਸ਼ਾਪਿੰਗ ਕਰਾਓ, ਕਹਿੰਦਾ ਤਾਂ ਜਾਊਂਗਾ ਬਾਈ।
ਕੱਲ ਬਾਈ ਤੁਹਾਡੇ ਲੈਂਟਰ ਕਰਕੇ ਸਪੈਸ਼ਲ ਕੱਪੜੇ ਲੈ ਕੇ ਆਇਆ ਬੰਦਾ।
ਬਾਹਲੇ ਲੇਟ ਹੋ ਗਏ।
ਬਾਈ ਇੰਨੇ ਗੇੜੇ ਲੱਗਣੇ ਨੇ ਤਾਂ ਬਹੁਤ ਰੋਟੀਆਂ ਖਾਵੇ ਨਾ, ਚੁੱਲ੍ਹੇ ਲਵੇ ਬਿਠਾ ਦਿਓ ਯਾਰ। ਚੁੱਲ੍ਹੇ ਲਵੇ ਉਹ ਸਹੀ ਰਹੇਂਗੇ ਮਾਂ। ਇਹਦਾ ਬਹੁਤ ਖਾਵਾਂ। ਇਹ ਦੇਖ ਲਓ ਬਾਈ, ਬਹੁਤ ਪਿਆਰ ਦੇ ਰਹੇ ਨੇ ਸੱਬੇ ਵੀਰੇ ਹੋਣੀ ਯਾਰ। ਸੱਬੇ ਬਾਈ ਹੋਣੇ ਬਹੁਤ ਪਿਆਰ ਦੇ ਰਹੇ ਨੇ ਬਾਈ। ਹਾਂਜੀ, ਠੀਕ ਆ ਮਾਹੌਲ? ਓਏ ਠੀਕ ਆ ਮਾਹੌਲ? ਦੱਸ ਅਭੀ। ਐ ਬਾਈ ਜਿੱਥੇ ਰੋਟੀ ਖਾ ਰਹੇ ਨੇ ਗੋਗੇ ਹੋਣੀ, ਇਹ ਸੱਬੇ ਬਾਈ ਦਾ ਪੁਰਾਣਾ ਘਰ ਆ। ਇਹਨਾਂ ਨੂੰ ਵੀ ਦੇਤੀ ਬਾਈ, ਸਾਡੇ ਨਾਲੋਂ ਇਹਨਾਂ ਨੂੰ ਮਿਲਣੀ ਨਹੀਂ ਚਾਹੀਦੀ। ਇਹ ਚੱਲ ਨਾਲ ਆ ਆਪਣੇ, ਤੈਨੂੰ ਪਤਾ ਬਾਈ ਨਾਲ ਵਧੀਆ ਬੰਦਾ ਕਿ ਨਾਲ ਰਹਿਣ ਦਾ ਫਾਇਦਾ ਤਾਂ ਹੈਗਾ, ਕਿਉਂ ਬਾਈ?
ਗੋਗੇ ਦਾ ਫੋਨ ਕਰਦਾ ਬਚ ਗਿਆ।
ਆਇਓ ਵੀਰੇ, ਰੋਟੀ ਖਾ ਲਓ ਸ਼ੈਵੀ ਵੀਰੇ।
ਬਸ ਫਤਿਹ ਆ।
ਬਾਈ ਸੱਬਾ ਵੀਰਾ ਕੋਈ ਹੈਂਡੀਕੈਪ ਬਾਈ ਮਿਲਣਾ।
ਕਿੱਥੋਂ ਆਏ ਹੋ ਬਾਈ ਜੀ?
ਹਾਂਜੀ
ਹਾਂਜੀ।
ਭਰਾ ਰਿਕਵੈਸਟ ਹੀ ਹੈ ਨਾ ਮੇਰਾ ਵੀਰੇ ਵੀਰੇ ਵੀਰੇ, ਕੈਮਰਾ ਨਹੀਂ ਬਾਈ।
ਕਿਆ ਬਾਤ
ਬਾਈ ਨੇ ਰਿਕਵੈਸਟ ਪਾਈ ਸੀ ਲੈਂਟਰ ਤੇ ਜ਼ਰੂਰ ਆਉਣਾ ਜੀ। ਉਹ ਵਾਹ ਯਾਰ।
ਬਾਈ ਦੀ ਪੋਸਟ ਵੇਖ ਕੇ ਆਏ ਹੋ?
ਕਿਆ ਬਾਤ।
ਤਾੜੀ ਮਾਰ ਦਿਓ ਯਾਰ ਬਾਈ।
ਪਾਣੀ ਪਿਆਓ ਓਏ ਬਾਈ ਨੂੰ।
ਪਾਣੀ ਲੈ ਕੇ ਲਵਲੀ।
ਰੋਟੀ ਪਾਣੀ ਖਾ ਲਿਆ ਜੀ?
ਆਜੋ ਆਜੋ। ਖਾ ਲਈ ਸੀਗੀ ਬਾਈ।
ਲਵਲੀ।
ਚਲੋ ਹੋ ਜਾਓ, ਹੋ ਜਾਓ ਵੀਰੇ ਅੱਗੇ, ਛੇਤੀ ਛੇਤੀ।
ਬਾਈ ਗੋਗੇ ਦੇ ਲੈਂਟਰ ਤੇ ਵੀ ਆਇਓ ਵੀਰੇ ਯਾਰ, ਸ਼ੈਵੀ ਵੀਰੇ ਸਭ।
ਤਾਂ ਤੁਹਾਨੂੰ ਫਿਰ ਦੋ ਮੰਜ਼ਲੀ ਪਾਉਣਾ ਜਿਹੜਾ ਉਦੋਂ ਆਉਣਾ ਪਊਗਾ।
ਪਾਵਾਂਗੇ
ਐਤਕੀ ਤੁਸੀਂ ਲੇਟ ਹੋ ਗਏ, ਬੱਠਲ ਚ ਗਾਉਣਾ ਤੇ ਤੁਹਾਨੂੰ।
ਨਾ ਬਾਈ ਜ਼ਰੂਰ।
ਆ ਤਾਂ ਅਸੀਂ ਮਸ਼ੀਨ ਨਾਲ ਪਾਇਆ, ਅਗਲੀ ਵਾਰ ਬਈ ਤਸਲੇ ਨਾਲ। ਨਾਲੇ ਜਿਹੜੇ ਇੰਨੇ ਲੋਕ ਤੰਗ ਕਰਦੇ ਨੇ, ਕੰਮ ਲਾ ਦਿਆ ਕਰਾਂਗੇ ਇਹਨਾਂ ਨੂੰ। ਉਹ ਬੱਠਲ ਬੱਠਲ ਮਾਤਾ।
ਬਾਈ ਸਾਨੇ ਵੀ ਮਾਂ ਬਾਈ ਲੈਂਟਰ ਟ੍ਰੈਂਡ, ਮਾਂ ਬਾਈ ਦਾ ਲੈਂਟਰ ਟ੍ਰੈਂਡਿੰਗ ਚ ਆ, ਵੀ ਬਲੌਗ ਬਣਾ ਦਈਏ ਵੀ ਚੱਲ ਜੂਗਾ ਵਧੀਆ ਚੈਨਲ ਮੋਨੋਟਾਈਜ਼।
PRP।
ਕਿਉਂ ਗੋਗੇ?
ਹਜੇ ਕਿੰਨੇ ਕਾ ਫੇਰ ਤਾਂ ਜਾਣਾ ਹੀ ਨਹੀਂ।
ਸ਼ੈਵੀ
ਤੂੰ ਭੱਜੂ ਭੱਜੂ ਕਰਦੇ ਨਹੀਂ ਜਾਂਦੀ।
ਹਾਂ ਬਾਈ, ਦੇਖਦੇ ਹੁੰਦੇ ਹੋ ਵੀਡੀਓ ਨੇ। ਧੰਨਵਾਦ, ਵਧੀਆ ਹੁੰਦੀਆਂ ਨੇ ਵੀਰੇ।
Thank you ਭਾਜੀ, ਬਹੁਤ ਬਹੁਤ thank you.
ਚੜ੍ਹਦੀ ਕਲਾ ਚ ਕਹਦੇ ਬਾਈ ਨੇ ਆਪਾਂ ਨੂੰ।
ਹਾਂਜੀ ਹਾਂਜੀ ਕਾਸ਼ ਜੀ ਵੀਰੇ, ਵਧਾਈਆਂ ਬਹੁਤ ਬਹੁਤ ਲੈਂਟਰ ਦੀਆਂ। ਪ੍ਰਮਾਤਮਾ ਵੀਰੇ ਚੜ੍ਹਦੀ ਕਲਾ 'ਚ ਰੱਖੇ। ਬਾਈ ਗੋਗੇ ਦੇ ਲੈਂਟਰ ਤੇ ਵੀ ਆਣਾ। ਓਕੇ ਵੀਰੇ।
Thank you by, thank you.
Okay ਬਾਈ। ਹਾਂ ਵੀਰੇ, ਫਿਰ ਦੂਰ ਜਾਣਾ ਨਾ, 4 ਘੰਟੇ ਦਾ।
ਠੀਕ ਹੈ, ਧਿਆਨ ਨਾਲ ਜਾਓ।
ਹਾਂ, ਧੰਨਵਾਦ।
ਫੋਨ ਆ ਗਿਆ।
ਅੱਛਾ, ਮਿਊਟ ਹੋ ਗਈ ਬਾਈ, ਚਲੋ ਕੋਈ ਨਹੀਂ ਬਾਈ।
ਬਾਈ ਉਹ ਵਾਲਾ ਬਾਈ ਦਾ, ਸੱਬੇ ਬਾਈ ਦਾ ਪੁਰਾਣਾ ਘਰ ਸੀ, ਇਹ ਬਾਈ ਨਵਾਂ ਜੀ ਦਾ ਅੱਜ ਲੈਂਟਰ ਸੀ।
ਬਾਈ ਦੇਖੋ, ਆਹ ਘਰ ਆ ਸੱਬੇ ਬਾਈ ਦਾ।
ਬਾਈ ਜਿਹਦਾ ਲੈ। ਬਹੁਤ ਮੁਬਾਰਕਾਂ ਬਾਈ।
ਉਰੇ ਖੜੋ ਓਏ। ਆ ਬਾਈ ਦਾ ਘਰ ਬਣਿਆ ਬਾਈ। ਬਾਈ ਦਾ ਹੈ ਬਾਈ, ਆ ਇੱਥੇ ਪਿਆ ਬਾਈ ਦਾ ਲੈਂਟਰ ਸੱਬੇ ਬਾਈ ਦਾ। ਬਾਈ ਤੁਸੀਂ ਕਿਹੜੇ ਪਿੰਡੋਂ ਯਾਰ?
ਮੈਂ ਫਤਿਹਪੁਰ ਮੰਨੀਆਂ ਤੋਂ ਉਰੇ ਮਲੋਟ ਵਾਲੀ ਸਾਈਡ ਤੋਂ ਆਇਆ।
ਅੱਛਾ ਅੱਛਾ, ਆਹ ਦੇਖੀਏ ਬਾਈ ਦਾ ਫਿਰ ਘਰ।
ਓਏ ਓਏ।
ਆ ਪਿਆ ਬਾਈ, ਬਾਈ ਦਾ ਲੈਂਟਰ। ਕਾਸ਼ ਹੈ ਰਿਹਾ ਸਾਡੇ ਨਾਲ। ਇੱਕ ਬੰਦਾ ਬਾਈ ਗੱਡੀ 'ਚ ਬਹਿ ਗਿਆ, ਥੋੜੀ ਤੰਗੀ ਘੱਟ ਹੀ ਕੱਟਦਾ ਯਾਰ। ਗੇਰ ਨਾ ਦਿਓ ਬਾਬੇ ਸਾਹਮਣੇ ਕੁਛ। ਫੇਰ ਆ ਤਾਂ ਫੇਰ ਹੀ ਆਵਾਂਗੇ ਬਾਈ ਕੇ ਘਰਾਂ ਤਿਆਰ ਹੋਏ ਦੇ। ਯਾਰ ਉੱਪਰ ਲੈਂਟਰ ਪਏਗਾ ਕਿਉਂ? ਐ ਬਾਈ ਬਾਹਰੋਂ ਦਿਖਾ ਦਿੰਦੇ ਆ ਤੁਹਾਨੂੰ। ਇਹ ਬਣ ਰਿਹਾ ਬਾਈ ਨਵਾਂ ਘਰ ਬਾਈ ਦਾ।
ਇਹ ਵੀ ਸਟਾਰਟ ਕਰਦੇ ਜੀ।
ਹੋਰ ਐ ਬਸ ਇਹ ਤਾਰ ਕੇ ਮਤਲਬ ਜਦੇ ਉੱਪਰ ਲੱਗ ਜੇ ਪਾਣਾ, ਉੱਪਰ ਪਾ ਕੇ ਉਰੇ ਲਪਾਈ ਲਪੂਈ ਫਰਸ਼ ਫੁਰਸ਼ ਕਾ ਬਿਜਲੀ ਦਾ ਕੰਮ ਲੱਗ ਜੇ। ਉਹ ਹਾਂ, ਪਟਿਆਲੇ ਤੋਂ ਵੀਰੇ ਉਸ ਤਾਂ 4 ਘੰਟੇ ਦਾ ਰਸਤਾ। ਬਾਈ ਨੇ ਕਿਹਾ ਬਾਈ ਜ਼ਰੂਰ ਆਣਾ। ਆ ਜਾਓ ਬਾਈ, ਫਿਰ ਅੱਗੇ ਦਿਖਾਉਂਦੇ ਆ ਕੀ ਮਾਹੌਲ ਆ। ਚਲੋ ਓਕੇ ਬਾਈ। ਓਕੇ ਕਾਸ਼ ਵੀਰੇ, ਇਹ ਸੱਬੇ ਵੀਰੇ ਦਾ ਛੋਟਾ ਭਰਾ।
ਹੁਣ ਅਸੀਂ ਆਵਾਂਗੇ ਗੋਗੇ ਦੇ।
ਹਾਂ, ਹੁਣ ਬਾਈ ਗੋਗੇ ਦੇ ਲੈਂਟਰ ਤੇ, ਆਰੀ ਕਰਮਾਨ ਦੇ ਲੈਂਟਰ ਤੇ ਬਾਈ ਘੁੰਗਰੂ ਦੇ ਦੇ।
ਹਾਂ, ਓਕੇ ਓਕੇ ਆਕਾਸ਼ ਵੀਰੇ, ਫਿਰ ਆਪਾਂ ਮਿਲਦੇ ਆ।
ਓਕੇ ਓਕੇ ਬਈ।
ਆਪਾਂ ਆਵਾਂਗੇ ਬਾਈ, ਪੰਜੋਏ ਦਾ ਬਣਾਉਂਦੇ ਆ ਪਲਾਨ।
ਹਾਂ ਜ਼ਰੂਰ ਜ਼ਰੂਰ ਬਈ ਜ਼ਰੂਰ, ਘੁੰਮ ਕੇ ਆਉਂਦੇ ਆ ਕਿਸੇ ਪਾਸੇ ਯਾਰ।
ਹਾਂ ਜਾਂ ਬਸ ਹੁਣ ਮੋਹਾਲੀ ਕਦੋਂ, ਮੋਹਾਲੀ ਕਦੋਂ ਆਣਾ ਤੁਸੀਂ?
ਹੁਣ ਵਿਹਲੇ ਆ ਬਸ, ਹੁਣ ਤਾਂ ਸ਼ੁਰੂ ਕਰ ਹੈ।
ਅੱਛਾ
ਮੋਹਾਲੀ ਕੱਲ ਨੂੰ ਹੀ ਆਣਾ, ਜਲੰਧਰ ਸ਼ੋਅ ਆ, ਸ਼ੋਅ ਤੋਂ ਬਾਅਦ ਫਿਰ ਮੋਹਾਲੀ।
ਅੱਛਾ ਅੱਛਾ ਅੱਛਾ, ਬਸ ਮਿਲਦੇ ਆ ਆਪਾਂ ਬਾਈ ਛੇਤੀ। ਓਕੇ ਬਾਈ, ਚੱਲ ਆ ਜਾਓ।
ਓਕੇ ਜੀ,
ਓਕੇ ਆਕਾਸ਼ ਬਾਈ, ਆਦਾ ਆਪਣੇ ਨਾਲ। ਹਾਂ ਹਾਂ ਬਾਈ, ਤੇਰੀ ਵੀ ਬਣਾਤੀ ਬਾਈ ਯਾਰ।
ਪਰਾਂ ਹੋ ਜਾ।
ਓਕੇ ਆਕਾਸ਼ ਵੀਰੇ, ਮਿਲਦੇ ਆ ਆਪਾਂ।
ਓਕੇ ਬਈ, ਠੀਕ ਹੈ ਬਈ।
ਪਰਲੇ ਟਰਨ ਨੂੰ ਆਇਆ
ਆਪ
ਓਕੇ ਸਿੰਮੀ, ਚੰਗਾ ਘੁੰਗਰੂ।
ਬਾਈ। ਓਕੇ ਓਕੇ ਵੀਰੇ।
ਓਕੇ ਬਾਈ।
ਓਕੇ ਗੋਗਾ ਜੀ।
ਹਾਂ ਹਾਂ, ਬਹਿ ਜਾ ਬਹਿ ਜਾ ਬਾਈ।
ਹਾਂ ਆਇਆ, ਚਲੋ ਠੀਕ ਆ ਬਾਈ, ਚੱਲ ਕਾਸ਼ ਬਈ, ਚੱਲ ਆ ਜਾ। ਉਹ ਪੱਕਾ ਲੈ ਆ ਇਹਨੂੰ ਮੈਂ ਗੋਗੇ ਨੂੰ।
ਲੈ ਜਾ ਲੈ ਜਾ ਬਾਈ। ਉਹ ਬਾਈ ਯਾਰ ਹੁਣ ਬਾਈ ਗਰਮੀ ਬਹੁਤ ਸੀ ਯਾਰ ਅੱਜ ਬਾਈ, ਬਲੌਗ ਨਹੀਂ ਆਪਣਾ ਮੁੱਕਦਾ ਭੈਣ, 2-3 ਘੰਟੇ ਹੀ ਚੱਲੇਗਾ ਇਹਦਾ ਫਿਰ ਬਾਈ। ਮੈਨੂੰ ਹਿਸਾਬ ਵੀ ਨਹੀਂ ਉਹ ਕਿੰਨੇ ਮਿੰਟ ਕਾ ਹੋਣਾ ਚਾਹੀਦਾ ਬਲੌਗ ਓਏ।
ਤੁਸੀਂ ਦੱਸਿਓ ਬਾਈ, ਇਹ ਪਹਿਲਾ ਵਲੋਗ ਆ ਸਾਡਾ, ਜਿੰਨੇ ਦਾ ਬਣ ਗਿਆ ਪਾ ਦਾਂਗੇ।
ਬਾਈ ਮਾਰਾ ਦਾ ਯਾਰ ਉਹ ਬੋਰ ਜੇ ਨਾ ਹੋਈਓ ਬਾਈ, ਮਾਨੂੰ ਇੰਨਾ ਹਿਸਾਬ ਜਾਂ ਨਹੀਂ ਬਾਈ ਜਿੰਨਾ ਕ ਬਣ ਗਿਆ। ਕਿਉਂ ਘੁੰਗਰੂ ਜੀ?
ਹਾਂ ਬਾਈ।
ਬਸ ਹੁਣ ਨਹੀਂ ਲੈਂਦੇ ਇੰਨੀਆਂ ਕਲਿੱਪਾਂ ਯਾਰ, ਬਸ ਜਿੰਨਾ ਬਣਨ ਵਾਲਾ ਬਣ ਗਿਆ। ਹੁਣ ਬਸ ਕਿਤੇ ਖਾਵਾਂ ਪੀਵਾਂਗੇ, ਉੱਥੇ ਹੀ ਕਲਿੱਪ ਲਵਾਂਗੇ। ਚੰਗਾ ਬਾਈ ਜੀ, ਬਾਏ, ਟਾਟਾ ਟਾਟਾ। ਹੁਣ ਅੱਗੇ ਇੱਕ ਦੋ ਕਲਿੱਪ ਪਾਵਾਂਗੇ
ਜਦ ਉਹ ਆਇਆ ਜਾਂਦਾ ਸਾਰੇ ਆ ਥੱਲੇ ਕੱਢ।
ਬਸ ਬਾਈ ਯਾਰ। ਐ ਹੁਣ ਘਰਾਂ ਜਾ ਰਹੇ ਆ ਬਾਈ, ਬਸ ਸਮਾਪਤੀ ਆ ਬਾਈ ਬਲੌਗ। ਕਿਆ ਦੇਖ ਲਓ ਬਾਈ, ਘੁੰਗਰੂ ਬਣਾ ਰਿਹਾ ਸਨੈਪਾਂ। ਹੁਣ ਉਰੇ ਬਾਈ ਇਹ ਭਵਾਨੀਗੜ੍ਹ ਤੋਂ ਟੱਪ ਗਿਆ, ਇੰਨਾ ਵਧੀਆ ਢਾਬਾ ਬਾਈ, ਚੂਰੀ ਇੰਨੀ ਵਧੀਆ ਇੱਥੇ ਸਾਰੇ ਜੇ ਕੋਈ ਆਂਦਾ ਇੱਧਰ ਦੀ ਲਾਂਦਾ, ਖਾ ਕੇ ਜਾਈਓ ਬਾਈ।
ਚਲੋ ਯਾਰ, ਮੈਂ ਦਵਾਂ ਪੈਸੇ।
ਤੂੰ ਦੇਵੇਂਗਾ ਪੈਸੇ? ਇਹ ਕਹਿੰਦਾ ਮੈਂ ਦਵਾਂ ਪੈਸੇ। ਕਿਉਂ ਬਾਈ? ਚਲੋ ਖਾਈਏ ਓਏ, ਆਜੋ, ਦੇ ਦੋ ਆਰਡਰ ਬਾਈ। ਆ ਦੇਖੋ, ਇਹ ਚੂਰੀ ਖਾ ਰਹੇ ਆ। ਓਏ ਖਾ ਕੇ ਸੱਚੀ ਸਵਾਦ ਆ ਬਾਈ। ਗੋਗੇ ਤੂੰ ਦੱਸ ਇੱਕ ਵਾਰੀ ਖਾ ਕੇ ਬਾਈ। ਤੇ ਬਾਈ ਇਸ ਤੇ ਬਾਅਦ ਆਪਾਂ ਲਾਸਟ ਕਲਿੱਪ ਬਸ ਘਰਾਂ ਪਹੁੰਚਦੇ ਹੀ ਲਾ ਦਾਂਗੇ। ਮਨ ਨੂੰ ਬਾਈ ਧੰਨਵਾਦ, ਪਿਆਰ ਦਈਓ ਬਾਈ। ਪਹਿਲਾ ਵਲੋਗ ਆ, ਇੰਨਾ ਹਿਸਾਬ ਨਹੀਂ ਜਿਸ ਤਰ੍ਹਾਂ ਦਾ ਵੀ ਬਣਿਆ ਬਾਈ, ਤਾਂ ਮੈਂ ਦੇਖ ਕੇ ਦੱਸਿਓ। ਤਾਂ ਮੈਂ ਕਹਿੰਦੇ ਹੋਣੇ ਬਾਈ ਕੈਮਰੇ ਵਾਲਾ ਮੁੰਡਾ ਅੱਗੇ ਆ ਹੀ ਨਹੀਂ ਰਿਹਾ, ਇੰਨੀ ਸੋਹਣੀ ਬਾਜ ਆ। ਮੈਂ ਬਾਈ ਕੱਟੇ ਆਂਦਾ। ਓਏ ਤੂੰ ਕਿਸ ਤਰ੍ਹਾਂ ਲੱਗੀ ਗੋਗੇ ਦੱਸ, ਤੂੰ ਦੱਸ ਓਏ, ਤੂੰ ਦੱਸ।
ਹੈਲੋ, ਹਾਂਜੀ।
ਇਹ ਤੋਂ ਬਾਈ ਖਾਈ ਨਹੀਂ ਜਾਂਦੀ, ਇਹ ਅੰਦਰ ਲੰਘਾ ਰਿਹਾ, ਇਹਦੇ ਜਾੜਾਂ ਨਹੀਂ ਹੈਗੀਆਂ, ਸਿੱਧੀ ਅੰਦਰ ਹੀ ਲੰਘਾ ਰਿਹਾ।
ਕੋਈ ਨਾ, ਹੈ ਨਹੀਂ ਭਾਈ, ਉਹ ਹਸਪਤਾਲ ਮੈਂ ਗਈ ਹੋਈ ਆ। 2.5 ਮਹੀਨੇ ਤੋਂ ਦਾਖਲ ਪਈ।
ਚੱਲ ਓਕੇ ਬਾਈ, ਹੁਣ ਅਸੀਂ ਖਾ ਲਈਏ ਫਿਰ ਬਸ ਮਿਲਦੇ ਹਾਂ ਅੱਗੇ।
ਬਾਈ ਚੱਕਰ ਚੁੱਕਰ।
ਲੋ ਬਾਈ, ਹੁਣ ਆਪਾਂ ਜਾ ਰਹੇ ਹਾਂ ਬਾਈ ਘਰੇ, ਬਲੌਗ ਬਾਈ ਉਰੀ ਸਮਾਪਤ ਕਰ ਰਹੇ ਹਾਂ।
ਲੱਗਿਆ ਮੈਂ ਰੱਤੇ ਚੱਕ।
ਹੋਰ ਆਕਾਸ਼ ਜੀ, ਠੀਕ ਰਿਹਾ ਸਫ਼ਰ?
ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਵਲੋਗ ਦੇਖਣ ਲਈ ਸਾਡਾ।
ਕਹਿੰਦਾ ਮੈਂ ਨਹੀਂ ਜੇ
ਬਾਈ ਬਲੌਗ ਦੇਖੋ ਯਾਰ, ਦੱਸੋ, ਮਤਲਬ ਮੈਨੂੰ ਵੀ ਪਤਾ ਵੀ ਵਧੀਆ ਨਹੀਂ ਬਣਿਆ ਬਾਈ।
ਲਾਈਕ, ਕਮੈਂਟ,
ਕਿਉਂਕਿ ਮੈਨੂੰ ਹਿਸਾਬ ਨਹੀਂ। ਬਾਕੀ ਤਾਂ ਮੈਂ ਬਾਈ ਇਹਦਾ ਗਲਤੀਆਂ ਹੀ ਗਲਤੀਆਂ ਸਾਲੇ, ਹੁਣ ਤੁਹਾਨੂੰ ਗਲਤੀਆਂ ਦੱਸਾਂ, ਮਿੰਟ ਮਿੰਟ ਬਾਅਦ ਗਲਤੀ ਆ ਸਾਰੀ।
ਗਲਤੀ ਦੱਸ ਦਿਓ ਬਾਈ।
ਬਾਈ ਇਹ ਤਾਂ ਊਂ ਪਾ ਤੇ ਆਪਾਂ ਨੇ ਵੀ ਚੱਲ ਅੱਜ ਪਾ ਦਈਏ, ਆਪਾਂ ਤਾਂ ਕਮੇਡੀ ਵੀਡੀਓ ਪਾ ਰਹੇ ਹਾਂ ਬਾਈ, 10-10 ਮਿੰਟ ਦੀਆਂ, ਉਹਨਾਂ ਤੇ ਧਿਆਨ ਦਿਓ ਬਾਈ, ਉਹ ਆਪਾਂ ਹੋਰ ਵਧੀਆ ਬਣਾਵਾਂਗੇ ਬਲੌਗ। ਆਪਾਂ ਚੱਲ ਬਾਈ ਕਿਤੇ ਵਧੀਆ ਇਹਨਾਂ ਨੂੰ ਲੈ ਕੇ ਘੁਮਾਣ ਜਾਏ ਕਰਾਂਗੇ, ਉਹ ਪਾ ਦੇ ਕਰਾਂਗੇ। ਐ ਅਰਮਾਨ ਨੇ ਬਾਈ ਕਰਾ ਲਏ, ਇਹ ਦੇਖ ਲਓ ਫਿੰਗਰਪ੍ਰਿੰਟ ਪ੍ਰਾਈਸ ਸੱਚ ਕਿਸ ਤਰ੍ਹਾਂ ਕਰੇ ਪਏ ਆ, ਦੇਖੀ ਕਾਲੇ।
ਮਹੀਨੇ 'ਚ ਇੱਕ ਵਲੌਗ ਸਹੀ ਹੈ ਨਾ?
ਮਹੀਨੇ 'ਚ ਇੱਕ ਵਲੌਗ। ਓਕੇ ਬਾਈ, ਸਾਰੇ ਪਹੁੰਚ ਗਏ ਹੁਣ ਘਰੇ ਬਾਈ, ਸੱਬੇ ਬਾਈ ਦੇ ਲੈਂਟਰ ਤੋਂ। ਬਾਈ ਨੂੰ ਲੈਂਟਰ ਦੀਆਂ ਵਧਾਈਆਂ। ਹੁਣ ਲੈਂਟਰ ਗੋਗੇ ਪਏਗਾ ਅਗਲਾ, ਉਸ ਤੋਂ ਬਾਅਦ ਪਏਗਾ ਬਾਈ ਘੁੰਗਰੂ ਕੇ, ਹਾਂ, ਗੋਗੇ ਕੇ ਲੈਂਟਰ ਬਾਈ ਵਲੌਗ।
ਗੋਗੇ ਕੇ ਲੈਂਟਰ ਦੇ ਵਲੌਗ ਬਣਾਵਾਂਗੇ।
ਓਕੇ ਬਾਈ, ਗੁੱਡ ਨਾਈਟ, ਸਾਰੇ ਧਿਆਨ ਰੱਖੋ, ਸਾਰੇ ਸਪੋਰਟ ਕਰੋ ਗੋਗੇ ਹੋਣਾਂ ਨੂੰ, ਨਾਲੇ Doctor Goga Team. ਐ ਮੈਨੂੰ ਕਹਿ ਰਹੇ ਬਾਈ। ਚਲੋ ਬਾਈ ਜੀ, ਧੰਨਵਾਦ ਤੁਹਾਡਾ, ਬਾਏ ਜੀ, ਬਾਏ ਬਾਏ ਕਰ ਦੋ ਓਏ, ਬਾਏ ਕਰ ਘੁੰਗਰੂ।
ਫਿਰ ਮਿਲਦੇ ਆਂ ਬਈ ਅਗਲੇ ਵਲੌਗ।
ਅਗਲੇ ਵਲੌਗ 'ਚ ਛੇਤੀ।
ਨਾਲ ਉਮੀਦ ਕਰਦਾ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਸਾਡੀ ਹੋਰ ਨਵੀਂ ਵੀਡੀਓ ਦੇਖਣ ਲਈ Doctor Goga Team YouTube channel ਨੂੰ ਕਰੋ ਸਬਸਕ੍ਰਾਈਬ।
ਤੇ ਬਾਈ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਵੀ ਕਰ ਲਓ। ਫਿਰ ਸਾਨੂੰ ਦੱਸੋ ਕਮੈਂਟਾਂ 'ਚ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ।